ਹਾਂਜੀ ਬਾਬਾ ਜੀ, ਜਿਹੜੀ ਤੁਹਾਡੇ ਨਾਲ ਲੁੱਟ ਖੋਹ ਹੋਈ ਹੈ, ਤੁਹਾਡੇ ਸੱਟਾਂ ਲੱਗੀਆਂ, ਕੀ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਆਪ ਜੀ ਦੇ ਤੁਹਾਨੂੰ ਦੱਸਣਾ ਚਾਹੁੰਦਾ,
ਆਪਣਾ ਨਾਮ ਦੱਸ ਦਿਓ।
ਮੈਂ ਦੱਸਣਾ ਚਾਹੁੰਦਾ ਵੀ ਮੇਰਾ ਨਾਮ ਪਰ ਮੇਰਾ ਨਾਮ ਪਰਮਜੀਤ ਸਿੰਘ ਹੈ। ਮੈਂ ਪਿੰਡ ਦਬੁਰਜੀ ਤੋਂ ਸੁਲਤਾਨਵਿੰਡ ਰੋਡ ਤੋਂ ਡਿਊਟੀ 'ਤੇ ਆ ਰਿਹਾ ਸੀ ਸ਼ਹੀਦਾਂ ਸਾਹਿਬ ਸ਼ਹੀਦਾਂ ਸਾਹਿਬ ਡਿਊਟੀ ਸ਼ਹੀਦਾਂ ਸਾਹਿਬ ਕਰ ਰਿਹਾ ਹਾਂ ਕਰਦਾ ਹਾਂ ਅਤੇ ਮੈਨੂੰ ਰਸਤੇ ਵਿੱਚ ਤਿੰਨ ਲੁਟੇਰਿਆਂ ਨੇ ਘੇਰ ਲਿਆ ਦਰਸ਼ਨ ਐਵੀਨਿਊ ਲਾਗੇ।
ਡਿਊਟੀ ਕਿੱਥੇ ਕਰਦੇ ਜੀ?
ਉਹਨਾਂ ਨੇ ਮੈਨੂੰ ਉਹਨਾਂ ਨੇ ਮੇਰੇ ਜੇਬ ਨੂੰ ਅਤੇ ਸਾਈਡਾਂ 'ਤੇ ਹੱਥ ਮਾਰ ਕੇ ਆਖਿਆ, ਰੌਲਾ ਨਹੀਂ ਪਾਉਣਾ, ਰੌਲਾ ਨਹੀਂ ਪਾਉਣਾ। ਅਤੇ ਮੈਂ ਆਖਿਆ ਵੀ ਰੌਲਾ ਤਾਂ ਪਾਉਣਾ ਹੀ ਪਾਉਣਾ। ਉਹਨਾਂ ਨੇ ਮੁੜ ਕੇ ਮੈਂ ਜਦੋਂ ਰੌਲਾ ਪਾਇਆ, ਉਹਨਾਂ ਨੇ ਮੈਨੂੰ ਡਾਂਗਾਂ ਨਾਲ ਕੁੱਟਿਆ। ਤਿੰਨ ਜਣੇ ਸੀ, ਦੋਵਾਂ ਦੇ ਹੱਥਾਂ ਵਿੱਚ ਡਾਂਗਾ ਸੀ, ਇੱਕ ਜਿਹੜਾ ਮੋਟਰਸਾਈਕਲ ਚਲਾਉਣ ਵਾਲਾ ਉਹਦੇ ਹੱਥ 'ਚ ਨਹੀਂ ਹੈਗਾ। ਇਸ ਕਰਕੇ ਮੇਰੇ ਕਾਰਵਾਈ ਮੇਰੇ ਕਾਰਵਾਈ ਕੀਤੀ ਜਾਵੇ ਜੋ।
ਤੁਹਾਡੇ ਸੱਟਾਂ ਵੀ ਲੱਗੀਆਂ ਕੋਈ?
ਹਾਂਜੀ, ਮੇ ਹਾਂਜੀ, ਬਾਂਹ 'ਤੇ ਸੱਟਾਂ ਲੱਗੀਆਂ
ਨਹੀਂ, ਸੱਟਾਂ ਵੀ ਲੱਗੀਆਂ?
ਜਿਹੜਾ ਤੁਹਾਡੇ ਟੱਕ ਲੱਗਾ ਜੀ ਹੱਥ ਤੇ, ਉਹ ਕੀ ਵੱਜਿਆ ਜੀ ਉਹ?
ਅਤੇ ਉਹ ਡਾਂਗ ਦੇ ਨਾਲ ਉਹਨਾਂ ਨੇ ਕੋਈ ਚੀ- ਚੀਜ਼ ਬੰਨੀ ਕੋਈ ਜਿਹੜੀ ਮੇਰੇ ਹੱਥ ਦੇ ਉੱਤੇ ਵੱਜੀ ਹੈ।
ਕੋਈ ਗੰਡਾਸੀ ਹੈ ਨਹੀਂ ਕੋਈ ਚੀਜ਼?
ਗੰਡਾਸੀ ਆ ਜਾਂ ਕੀ ਚੀਜ਼ ਹੋ ਸਕਦੀ ਹੈ, ਉਹਨਾਂ ਨੂੰ ਪਤਾ ਹੋ ਸਕਦਾ ਜਾਂ ਬਰਸ਼।
ਮੋਟਰਸਾਈਕਲ ਤੇ ਆਏ ਸੀ ਤਿੰਨੋਂ ਜੀ?
ਤਿੰਨ ਬੰਦੇ ਮੋਟਰਸਾਈਕਲ 'ਤੇ ਸੀ ਵਾਹਿਗੁਰੂ।
ਮੋਨੇ
ਕਿੰਨੇ ਕੁ ਵਜੇ ਦਾ ਸਮਾਂ ਸੀਗਾ?
ਇਹ ਸਵਾ ਕੁ ਚਾਰ ਵਜੇ ਦਾ ਸਮਾਂ।
ਮੋਨੇ ਤੇ ਸਰਦਾਰ?
ਤਿੰਨੇ ਬੰਦੇ ਮੁੰਨੇ ਸੀ।
ਠੀਕ ਹੈ ਜੀ। ਤੁਹਾਡੇ ਕੋਲ ਪੈਸੇ ਕਿੰਨੇ ਕੁ ਲੈ ਕੇ ਗਏ ਉਸ ਟਾਈਮ, ਕਿੰਨੇ ਕੁ ਪੈਸੇ ਹੈਗੇ ਸੀ?
ਪੈਸੇ ਮੇਰੇ ਕੋਲ ਹਜ਼ਾਰ ਕੁ ਰੁਪਈਆ ਹੈਗਾ ਸੀ, ਮੈਂ ਖੋਹਣ ਨਹੀਂ ਦਿੱਤਾ ਉਹਨਾਂ ਨੂੰ।
ਠੀਕ ਹੈ, ਪੈਸਾ ਨਹੀਂ ਉਹਨਾਂ ਕੋਲ ਕੋਈ ਖੋਇਆ ਗਿਆ, ਤੁਹਾਡੇ ਸੱਟਾਂ ਮਾਰ ਗਏ ਜੀ।
ਨਹੀਂ, ਪੈਸਾ ਨਹੀਂ, ਨਾ ਨਾ ਮੋਬਾਇਲ ਨਾ ਮੋਬਾਇਲ ਹੀ ਖੋਹਿਆ ਗਿਆ ਅਤੇ ਨਾ ਪੈਸੇ ਖੋਹੇ ਗਏ।
ਇਸ ਸੰਬੰਧ ਵਿੱਚ ਪੁਲਿਸ ਨੂੰ ਕੋਈ ਕੰਪਲੇਂਟ ਦਿੱਤੀ ਹੈ?
ਕੰਪਲੇਨ ਦਿੱਤੀ ਆ ਆਪਣੇ ਸੁਲਤਾਨਵਿੰਡ ਨਹਿਰ 'ਤੇ ਜਿੱਥੇ ਚੌਂਕੀ ਆ।
ਕੀ ਆਸ਼ਵਾਸਨ ਦਿੱਤਾ ਉਹਨਾਂ ਨੇ ਤੁਹਾਨੂੰ?
ਉਹਨਾਂ ਦੇ ਵੀ ਕਾਰਵਾਈ ਕੀਤੀ ਜਾਊਗੀ, ਜੋ ਵੀ ਬਣ- ਬਣਦੀ ਕਾਰਵਾਈ ਕੀਤੀ ਜਾਊਗੀ।
ਕਿੱਦਾਂ ਵੇਖਦੇ ਹੋ ਇਸ ਤਰ੍ਹਾਂ ਤੁਸੀਂ ਗੁਰੂ ਘਰ ਦੀ ਸੇਵਾ ਕਰ ਰਹੇ ਹੋ, ਤੁਹਾਡੇ ਨਾਲ ਇਸ ਤਰ੍ਹਾਂ ਦਾ ਹਾਦਸਾ ਹੋ ਜਾਂਦਾ?
ਹਾਂਜੀ, ਇਹ ਬਹੁਤ ਮਾੜਾ ਕੰਮ ਹੋਇਆ ਜਿਹੜਾ ਮੇਰੇ ਨਾਲ ਹੋਇਆ। ਬਹੁਤ ਧੱਕਾ ਹੋਣ ਡਿਆ, ਹੋਰ ਦੁਨੀਆ ਨਾਲ ਵੀ ਹੋਣ ਡਿਆ ਧੱਕਾ। ਇਹਨਾਂ ਵਾਸਤੇ ਇਹਨਾਂ 'ਤੇ ਕਾਰਵਾਈ ਕੀਤੀ ਜਾਵੇ।
ਹਾਂਜੀ ਬਾਬਾ ਜੀ, ਜਿਹੜੇ ਤੁਹਾਡੇ ਸੇਵਾਦਾਰ ਨਾਲ ਲੁੱਟ ਖੋਹ ਹੋਈ ਹੈ ਜੀ, ਕੀ ਮਾਮਲਾ ਸੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਵੇਰੇ ਕੋਈ ਚਾਰ ਸਾਢੇ ਚਾਰ ਵਜੇ ਸਾਡਾ ਸੇਵਾਦਾਰ ਆ ਭਾਈ ਪਰਮਜੀਤ ਸਿੰਘ, ਉਹ ਆਪਦੀ ਡਿਊਟੀ ਵਾਸਤੇ ਦਬੁਰਜੀ ਤੋਂ ਸੁਲਤਾਨਵਿੰਡ ਪਿੰਡ ਥਾਣੀ ਹੁੰਦਾ ਹੋਇਆ ਆਪਣੀ ਡਿਊਟੀ ਤੇ ਆ ਰਿਹਾ ਸੀ ਤੇ ਦਬੁਰਜੀ ਤੋਂ ਆਉਂਦਿਆਂ ਸੁਲਤਾਨਵਿੰਡ ਪਿੰਡ ਲਾਗੇ ਦਰਸ਼ਨ ਐਵਨਿਊ ਪੈਂਦੀ ਹੈ। ਦਰਸ਼ਨ ਐਵਨਿਊ ਦੇ ਕੋਲ ਉਹਨੂੰ ਤਿੰਨ ਮੁੰਡੇ ਜਿਹੜੇ ਲੁਟੇਰੇ ਮੋਟਰਸਾਈਕਲ ਤੇ, ਉਹ ਜਿਹੜੇ ਉਹਨੂੰ ਉਹਦਾ ਪਰਸ ਤੇ ਮੋਬਾਈਲ ਖੋਹਣ ਵਾਸਤੇ ਉਹਨਾਂ ਨੇ ਲੁੱਟ ਖੋਹ ਕਰਨ ਵਾਸਤੇ ਉਹਨੂੰ ਉਹਦੇ 'ਤੇ ਹਮਲਾ ਕੀਤਾ ਤੇ ਉਹਨੂੰ ਦਾਤਰ ਨਾਲ ਉਹਦੇ 'ਤੇ ਵਾਰ ਵੀ ਕੀਤੇ ਤੇ ਡਾਂਗਾਂ ਨਾਲ ਵੀ ਉਹਨੂੰ ਕੁੱਟਿਆ ਤੇ ਉਹਦੇ ਹੱਥ 'ਤੇ ਉਹਨੇ ਆਪਣੇ ਆਪ ਨੂੰ ਬਚਾਉਣ ਵਾਸਤੇ ਉਹਦੇ ਹੱਥ 'ਤੇ ਵਾਰ ਕੀਤਾ ਉਹਨਾਂ ਨੇ ਤੇ ਉਹਨੂੰ ਅਸੀਂ ਗੁਰੂ ਰਾਮਦਾਸ ਹੋਸਪਿਟਲ ਦਾਖਲ ਕਰਵਾਇਆ ਵਾ ਤੇ ਛੇ ਟਾਂਕੇ ਲੱਗੇ ਉਹਦੇ ਤੇ ਹੋਰ ਵੀ ਉਹਨੂੰ ਅੰਦਰੂਨੀ ਸੱਟਾਂ ਵੀ ਕਾਫੀ ਲੱਗੀਆਂ ਜਿਹੜੀਆਂ।
ਕਿੰਨੇ ਕੁ ਵਜੇ ਦਾ ਸਮਾਂ ਸੀਗਾ ਜੀ ਜਿਹੜੀ?
ਇਹ ਸਵੇਰੇ ਕੋਈ ਚਾਰ ਸਾਢੇ ਚਾਰ ਵਜੇ ਦਾ ਟਾਈਮ ਸੀ।
ਤੇ ਕਿੰਨੇ ਕੁ ਬੰਦੇ ਪਏ ਆ ਜੀ, ਕੀ ਹੋਇਆ?
ਤਿੰਨ ਬੰਦੇ ਸੀ, ਉਹਦੇ ਦੱਸਣ ਮੁਤਾਬਕ ਵੀ ਤਿੰਨ ਬੰਦੇ ਸੀ ਜਿਹੜੇ ਪਏ ਆ।
ਤੇ ਸੱਟਾਂ ਕਿੱਥੇ ਕਿੱਥੇ ਲੱਗੀਆਂ?
ਸੱਟ ਉਹਦੇ ਹੱਥ ਤੇ, ਹੱਥ ਵੱਢਿਆ ਗਿਆ ਉਹਦਾ ਤੇ ਟਾਂਕੇ ਲੱਗੇ ਉਹਨੂੰ, ਛੇ ਟਾਂਕੇ ਲੱਗੇ ਆ ਤੇ ਹੋਰ ਵੀ ਉਹਨਾਂ ਨੇ ਡਾਂਗਾਂ ਡੂੰਗਾਂ ਨਾਲ ਕਾਫੀ ਉਹਨੂੰ ਮਤਲਬ ਅੰਦਰੂਨੀ ਸੱਟਾਂ ਕਾਫੀ ਲੱਗੀਆਂ।
ਤੁਸੀਂ ਮਿਲ ਕੇ ਆਏ ਹੋ, ਕਿਸ ਤਰ੍ਹਾਂ ਦੇ ਹੁਣ, ਕਿਸ ਤਰ੍ਹਾਂ ਦੀ ਹੈ?
ਹੁਣ ਠੀਕ ਆ, ਉਹਦੇ ਟਾਂਕੇ ਲੱਗੇ ਆ, ਹਸਪੀਟਲ ਦਾਖਲ ਆ ਹੁਣ, ਐਡਮਿਟ ਆ ਹੁਣ, ਵੇਖੋ ਹੌਲੀ ਹੌਲੀ।
ਪੁਲਿਸ ਪ੍ਰਸ਼ਾਸਨ ਦੀ ਕਿਸ ਤਰ੍ਹਾਂ ਦੀ ਕਾਰਵਾਈ?
ਪੁਲਿਸ ਪ੍ਰਸ਼ਾਸਨ ਦੀ ਅਸੀਂ ਤੇ ਇਹੋ ਗੱਲ ਕਰਾਂਗੇ ਵੀ ਢਿੱਲੀ ਕਾਰਗੁਜ਼ਾਰੀ ਹੈ ਉਹਨਾਂ ਦੀ। ਇਸੇ ਹੀ ਜੇ ਇਸ ਤਰ੍ਹਾਂ ਉਹਦੇ ਜਿਹੜੇ ਸਾਡੇ ਸੇਵਾਦਾਰ ਦੱਸਣ ਮੁਤਾਬਕ ਆ ਵੀ ਉੱਥੇ ਘੁੱਪ ਹਨੇਰਾ ਸੀ ਰਾਤ, ਕੋਈ ਵੀ ਲਾਈਟ ਨਹੀਂ ਸੀ ਜਗ ਰਹੀ ਤੇ ਕੋਈ ਵੀ ਪੁਲਿਸ ਮੁਲਾਜ਼ਮ ਵੀ ਉੱਥੇ ਨਹੀਂ ਸੀ। ਹੋ ਸਕਦਾ ਵੀ ਜੇ ਪੁਲਿਸ ਉੱਥੇ ਗਸ਼ਤ ਕਰਦੀ ਹੁੰਦੀ ਤੇ ਉਹ ਵੇਖ ਕੇ ਲੁਟੇਰੇ ਉਹਨੂੰ ਭੱਜ ਜਾਂਦੇ ਪੁਲਿਸ ਨੂੰ।
ਹੁਣ ਤੁਹਾਡੀ ਕੀ ਮੰਗ ਕੀ ਹੈ?
ਸਾਡੀ ਪ੍ਰਸ਼ਾਸਨ ਤੋਂ ਇਹੋ ਹੀ ਮੰਗ ਹੈ ਵੀ ਜਿਹੜਾ ਸਾਡੇ ਸੇਵਾਦਾਰ ਦਾ ਨੁਕਸਾਨ ਵਿਚਾਰੇ ਦਾ ਹੱਥ ਵੱਢਤਾ ਉਹਨਾਂ ਨੇ, ਤੇ ਜਲਦੀ ਤੋਂ ਜਲਦੀ ਉਹਨਾਂ ਲੁਟੇਰਿਆਂ ਨੂੰ ਜਿਹੜਾ ਫੜਨਾ ਚਾਹੀਦਾ ਵਾ ਤੇ ਉਹਨਾਂ ਤੇ ਪਰਚੇ ਕਰਕੇ ਉਹਨਾਂ ਨੂੰ ਜੇਲ੍ਹਾਂ 'ਚ ਭੇਜਣਾ ਚਾਹੀਦਾ। ਤੇ ਹੋਰ ਵੀ ਸਾਰੀ ਜਿਹੜੀ ਪੁਲਿਸ ਨੂੰ ਵੀ ਚਾਹੀਦਾ ਹੈ ਵੀ ਗਸ਼ਤ ਜਿਹੜੀ ਉਹ ਆਪਣੀ ਤੇਜ਼ ਕਰਨ ਤੇ ਜਿਹੜੇ ਇਸ ਤਰ੍ਹਾਂ ਅਨਸਰ ਜਿਹੜੇ ਰਾਤ ਨੂੰ ਅੱਧੀ ਅੱਧੀ ਰਾਤ ਨੂੰ ਨਸ਼ੇ ਵਾਲੇ ਜਿਹੜੇ ਟੀਕੇ ਲਾ ਕੇ ਕੁੜੀਆਂ ਮੁੰਡੇ ਜਿਹੜੇ ਇਸ ਤਰ੍ਹਾਂ ਫਿਰਦੇ ਰਹਿੰਦੇ ਆ, ਉਹਨਾਂ ਨੂੰ ਨੱਥ ਪਾਈ ਜਾਵੇ।
Subscribe to One India channel and never miss an update.